ਪੰਜ ਪਿਆਰੇ ਸਿੰਘ ਸਾਹਿਬਾਨ, ਜਿਨ੍ਹਾਂ ਨੇ ਅੱਜ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਗੁਰੂ ਰੂਪ ਹੋ ਕੇ ਅੰਮ੍ਰਿਤ ਅਭਿਲਾਖੀਆਂ ਨੂੰ ਛਕਾਈ ਹੈ, ਸਾਰੇ ਪਿਆਰ ਨਾਲ ਆਏ ਨੇ। ਆਓ ਆਪਾਂ ਸਾਰੇ ਆਖੀਏ, ਜੀ ਆਇਆਂ ਨੂੰ, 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 ਜੀ ਆਇਆਂ। ਗੁਰੂ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਕਲਗੀਧਰ ਦੇ ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ। ਇੱਕ ਵਾਰ ਪੜ੍ਹੋ ਸਾਰੇ ਪਿਆਰ ਨਾਲ। ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਵਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ, ਖੰਡੇ ਦਾ ਅੰਮ੍ਰਿਤ ਪੀ ਲੋ। ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਵਾਜਾਂ ਵਾਲੇ ਨੂੰ, ਖੰਡੇ ਦਾ ਅੰਮ੍ਰਿਤ ਪੀ ਲੋ। ਜੇ ਮਿਲਣਾ ਕਲਗੀਆਂ, ਜੇ ਮਿਲਣਾ। ਚੱਲ ਚਲੀਏ ਅਨੰਦਪੁਰ ਨੂੰ, ਉੱਥੇ ਕਲਗੀਆਂ ਵਾਲਾ ਮਿਲਦਾ। ਚੱਲ ਚਲੀਏ ਅਨੰਦਪੁਰ ਨੂੰ, ਉੱਥੇ ਵਾਜਾਂ ਵਾਲਾ ਮਿਲਦਾ। ਚੱਲ ਚਲੀਏ ਅਨੰਦਪੁਰ, ਉੱਥੇ ਕਲਗੀਆਂ। ਚੱਲ ਚਲੀਏ ਅਨੰਦਪੁਰ ਨੂੰ, ਉੱਥੇ ਵਾਜਾਂ। ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਵਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਖੰਡੇ ਦਾ ਅੰਮ੍ਰਿਤ ਪੀ ਲੋ। ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਵਾਜਾਂ ਵਾਲੇ ਨੂੰ, ਖੰਡੇ ਦਾ ਅੰਮ੍ਰਿਤ ਪੀ ਲੋ। ਜੇ ਮਿਲਣਾ, ਜੇ ਮਿਲਣਾ ਕਲਗੀਆਂ। ਬੋਲੇ ਸੋ ਨਿਹਾਲ।
ਇੱਕ ਵਾਰ ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ। ਫਿਰ ਆਪਣੀ ਸੁਰਤ ਨੂੰ ਉੱਥੇ ਲੈ ਕੇ ਜਾਓ ਜਿੱਥੇ ਕਥਾ ਸ਼ੁਰੂ ਹੋਈ। 5-7 ਮਿੰਟ ਚ ਆਪਾਂ ਸਮਾਪਤੀ ਕਰਨੀ। ਸਿੱਖ ਕੌਮ ਦੇ ਮਹਾਨ ਕੀਰਤਨੀ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ, ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਆਰੇ ਕੀਰਤਨੀ ਪਹੁੰਚ ਗਏ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਚਰਨ ਪਾਏ ਉਸ ਹਵੇਲੀ ਵਿੱਚ। ਉਹ ਬਜ਼ੁਰਗ ਤੋਂ ਬਾਅਦ ਉਹਦੇ ਪੁੱਤ ਪੋਤਿਆਂ ਪੜਪੋਤਿਆਂ ਦਾ ਸ਼ਾਹੂਕਾਰਾਂ ਚ ਐਸੀ ਅਮੀਰੀ ਆਈ, ਕੱਚੇ ਘਰਾਂ ਤੋਂ ਹਵੇਲੀਆਂ ਬਣ ਗਈਆਂ। ਵੱਡੇ ਵੱਡੇ ਸ਼ਾਹੂਕਾਰ ਹੋਏ, ਮੁਹੱਲੇ ਵਿੱਚ ਅਮੀਰ ਬੰਦੇ ਰਹਿੰਦੇ ਭਾਈ। ਦਿੱਲੀ ਦੀਆਂ ਰਿਆਸਤਾਂ ਉਹਨਾਂ ਦੀਆਂ ਕਰਜ਼ਾਈ ਨੇ, ਵੱਡੇ ਵੱਡੇ ਸ਼ਾਹੂਕਾਰ ਉਹਨਾਂ ਤੋਂ ਕਰਜ਼ਾ ਲੈਂਦੇ ਨੇ। ਉਹ ਕੌਣ ਨੇ? ਉਹ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਿੱਖੀ ਬਖਸ਼ੀ ਹੈ। ਗੁਰੂ ਰਾਮਦਾਸ ਸਾਹਿਬ ਜੀਆਂ ਨੇ ਭਾਗ ਬਦਲੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਵਕਤ ਆਇਆ, ਪਾਤਸ਼ਾਹ ਉਹਨਾਂ ਦੀ ਹਵੇਲੀ 'ਚ ਚਰਨ ਪਾਏ। 3 ਦਿਨ ਗੁਰੂ ਤੇਗ ਬਹਾਦਰ ਮਹਾਰਾਜ ਹਵੇਲੀ 'ਚ ਰਹੇ। 40 ਤੋਂ ਵੱਧ ਸਿੱਖ ਹਜ਼ੂਰ ਦੇ ਨਾਲ ਸੰਗਤ ਜੁੜੀ। ਰੋਜ਼ ਦੀਵਾਨ ਸਜਣੇ, ਲੰਗਰ ਚੱਲਣੇ, ਦੂਰੋਂ ਦੂਰੋਂ ਸੰਗਤ ਜੁੜਨ ਲੱਗ ਪਈ। 3 ਦਿਨ ਪਾਤਸ਼ਾਹ ਉੱਥੇ ਦੀਵਾਨ ਲਾਉਂਦੇ ਰਹੇ, 3 ਦਿਨ ਸੰਗਤ ਜੁੜਦੀ ਰਹੀ ਔਰ ਤੀਸਰੇ ਦਿਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਤੁਰਨ ਲੱਗੇ ਉਸ ਹਵੇਲੀ 'ਚ। ਪੂਰੇ ਪਰਿਵਾਰ ਸ਼ਾਹੂਕਾਰਾਂ ਨੇ, ਉਸ ਬਜ਼ੁਰਗ ਦੇ ਪੁੱਤ ਪੋਤਿਆਂ ਪੜਪੋਤਿਆਂ ਨੇ, ਉਸ ਵਕਤ ਉਸ ਘਰ ਦਾ ਮੁਖੀ ਉਹਦਾ ਪੋਤਰਾ ਸੀ, ਅੱਗੇ ਪੜਪੋਤੇ ਪੋਤ ਨੌਹਾਂ ਸਾਰੇ ਪਰਿਵਾਰ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਮੱਥਾ ਟੇਕਿਆ। ਇੱਕ ਪਰਾਤ ਮੋਹਰਾਂ ਦੀ ਭਰੀ ਸੋਨੇ ਦੀਆਂ ਦੀ।